ਟੋਲ ਪਲਾਜ਼ਾ ਬੰਦ ਕੀਤੇ ਗਏ ਨੇ, ਕੀ
ਅੱਜ ਜਿਹੜੇ ਟੋਲ ਪਲਾਜ਼ਾ ਬੰਦ ਕੀਤੇ ਗਏ ਨੇ, ਉਹ ਸਿਰਫ ਰੋਸ ਵਜੋਂ ਬੰਦ ਕੀਤੇ ਆ। ਜਿਹੜੀ ਸਾਡੀ ਭਰਾਤੀ ਜਥੇਬੰਦੀਆਂ ਕਿਸਾਨੀ ਮੰਗਾਂ ਲੈ ਕੇ ਦਿੱਲੀ ਜਾਣ ਦੇ ਸੰਘਰਸ਼ ਕਰ ਰਹੀਆਂ ਸੀ, ਤੇਰਾਂ ਤਰੀਕ ਨੂੰ ਉਹਨਾਂ ਤੇ ਜਿਹੜਾ ਤਸ਼ੱਦਦ ਢਾਇਆ ਗਿਆ, ਜਿਹੜੇ ਆਂਸੂ ਗੈਸ ਦੇ ਗੋਲੇ ਮਾਰੇ ਗਏ, ਉਹ ਸੰਵਿਧਾਨ ਦੇ ਤੌਰ ਤੇ ਗੈਰ ਵਾਜਬ ਆ। ਉਹ ਸ਼ਾਂਤਮਈ ਜਾ ਰਹੇ ਸੀ, ਸਰਕਾਰ ਨੇ ਸੜਕਾਂ ਰੋਕੀਆਂ ਨੇ। ਜਿਹੜੇ ਨੈਸ਼ਨਲ ਮੀਡੀਆ ਸਾਨੂੰ ਦਿਖਾ ਰਿਹਾ ਵੀ ਸੜਕਾਂ ਕਿਸਾਨਾਂ ਨੇ ਰੋਕੀਆਂ ਨੇ, ਅੱਜ ਅਸੀਂ ਸਾਬਤ ਕਰਨਾ ਚਾਹੁੰਦੇ ਹਾਂ ਵੀ ਉਹ ਕਿਸਾਨ ਨੇ ਨਹੀਂ, ਸਰਕਾਰ ਨੇ ਕਿੱਲ ਲਾ ਕੇ ਉੱਤੇ ਰੋਕਿਆ, ਸਾਰਾ ਲੋਕਾਂ ਨੂੰ ਤੰਗ ਕਰ ਰਹੇ ਆ। ਉਹ ਸ਼ਾਂਤਮਈ ਅੰਦੋਲਨ ਕਰਨ ਆਪਣੇ ਦਿੱਲੀ ਜਾ ਰਹੇ ਸੀ। ਵਾਜਬ ਮੰਗਾਂ ਨੇ, ਉਹੀ ਮੰਗਾਂ ਐਸਕੇਐਮ ਦੀਆਂ ਨੇ, ਉਹੀ ਉਹ ਫਾਰਮ ਦੀਆਂ ਨੇ, ਉਹ ਉਹ ਤੇ ਲੈ ਕੇ ਜਾ ਰਹੇ ਆ ਅੱਜ। ਪਰ ਫੇਰ ਵੀ ਸਰਕਾਰ ਨੇ ਪੰਜ ਵਜੇ ਉਹਨਾਂ ਨਾਲ ਮੀਟਿੰਗ ਰੱਖੀ ਆ। ਜੇ ਅੱਜ ਕੋਈ ਫੈਸਲਾ ਨਹੀਂ ਆਉਂਦਾ ਤੇ ਅਗਲੀ ਕਾਲ ਲਈ ਐਸਕੇਐਮ ਮਜਬੂਰ ਹੋਊਗਾ ਤੇ ਸਰਕਾਰ ਨੂੰ ਕਿਸਾਨੀ ਮੰਗਾਂ ਮੰਨ ਲੈਣੀ ਚਾਹੀਦੀਆਂ ਨੇ।
ਮੇਰਾ ਨਾਂ ਜੀ ਹਰਜੀਤ ਸਿੰਘ, ਮੰਡੀ ਪ੍ਰਧਾਨ ਬੀਕੇਯੂ ਕਾਦੀਆਂ ਫਿਲੌਰ। ਅਸੀਂ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਕਿ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਜਾਇਜ਼ ਆ ਤੇ ਇਹ ਉਹਨੂੰ ਮੰਨ ਲੈਣੀਆਂ ਚਾਹੀਦੀਆਂ। ਸਰਕਾਰ ਸੋਚਦੀ ਆ ਕਿ ਸੰਯੁਕਤ ਕਿਸਾਨ ਮੋਰਚਾ ਉਹਨਾਂ ਕਿਸਾਨਾਂ ਦੇ ਨਾਲ ਨਹੀਂ ਹੈਗਾ, ਕਿਉਂਕਿ ਭਰਾਵਾਂ 'ਚ ਸੌ ਮਤਭੇਦ ਹੋ ਸਕਦੇ ਆ, ਪਰ ਸਾਡਾ ਮਿਸ਼ਨ ਇੱਕ ਆ, ਸਾਡੇ ਜਿਹੜੀਆਂ ਮੰਗਾਂ ਇੱਕ ਆ। ਜੇ ਕਿਸਾਨ ਐਮਐਸਪੀ ਮੰਗ ਰਹੇ ਆ, ਉਹ ਆਪਣੇ ਲਈ ਨਹੀਂ ਮੰਗ ਰਹੇ, ਉਹ ਆਮ ਜਨਤਾ ਲਈ ਵੀ ਮੰਗ ਰਹੇ ਆ, ਕਿਉਂਕਿ ਤੁਸੀਂ ਦੇਖ ਰਹੇ ਹੋ ਪਿਆਜ਼ ਦਾ ਰੇਟ ਕਿੰਨਾ ਜ਼ਿਆਦਾ ਵੱਧ ਜਾਂਦਾ ਆ, ਅੱਸੀ ਅੱਸੀ ਰੁਪਏ ਕਿਲੋ ਆ। ਕਣਕ ਦਾ ਰੇਟ ਕਦੇ ਅੱਸੀ ਰੁਪਏ ਕਿਲੋ ਹੋਇਆ? ਕਿਉਂਕਿ ਉਹ ਤੇ ਐਮਐਸਪੀ ਆ। ਜੇ ਪਿਆਜ਼ ਤੇ ਹਰੇਕ ਫਸਲ ਤੇ ਐਮਐਸਪੀ ਹੋਊਗੀ ਤਾਂ ਆਮ ਜਨਤਾ ਨੂੰ ਵੀ ਉਹ ਸਸਤੇ ਮਿਲਣਗੇ। ਸਰਕਾਰ ਨੂੰ ਇਹ ਸਾਰੀਆਂ ਮੰਗਾਂ ਮੰਨਣੀਆਂ ਚਾਹੀਦੀਆਂ, ਕਿਉਂਕਿ ਸੰਯੁਕਤ ਕਿਸਾਨ ਮੋਰਚੇ ਦੀ ਸਾਡੀ ਹੁਣ ਮੀਟਿੰਗ ਅਠਾਰਾਂ ਤਰੀਕ ਨੂੰ ਆ। ਕੱਲ੍ਹ ਨੂੰ ਸਾਡਾ ਪੂਰਾ ਭਾਰਤ ਬੰਦ ਦਾ ਐਲਾਨ ਕੀਤਾ ਗਿਆ ਸੰਯੁਕਤ ਕਿਸਾਨ ਮੋਰਚੇ ਵੱਲੋਂ, ਤੇ ਅਠਾਰਾਂ ਤਰੀਕ ਨੂੰ ਜੋ ਵੀ ਸੰਯੁਕਤ ਕਿਸਾਨ ਮੋਰਚਾ ਕੋਈ ਵੱਡਾ ਫੈਸਲਾ ਲਵੇਗਾ, ਉਹਦੇ ਵਿੱਚ ਜੋ ਵੀ ਰਣਨੀਤੀ ਹੋਵੇਗੀ, ਫਿਰ ਸਰਕਾਰ ਉਹਦੇ ਲਈ ਤਿਆਰ ਰਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਹੁਣ ਕਿੰਨੀ ਦੇਰ ਲਈ ਬੰਦ ਆ ਟੋਲ ਜੀ?
ਇਹ ਜੀ ਤਿੰਨਾਂ ਘੰਟਿਆਂ ਲਈ ਬੰਦ ਆ, ਗਿਆਰਾਂ ਵਜੇ ਤੋਂ ਲੈ ਕੇ ਦੋ ਵਜੇ ਤੱਕ।
ਕੀ ਕੀ ਅੱਜ ਬੰਦ ਦਾ ਐਲਾਨ ਸੀਗਾ ਜੋ?
ਅੱਜ ਟੋਲ ਪਲਾਜ਼ੇ ਫ੍ਰੀ ਕਰਨੇ ਆ ਜੀ, ਤੇ ਉਗਰਾਹਾਂ ਯੂਨੀਅਨ ਨੇ ਸਾਡੇ ਰੇਲਵੇ ਟਰੈਕ ਉਹਨਾਂ ਨੇ ਬੰਦ ਰੱਖਣੇ ਤਿੰਨਾਂ ਘੰਟਿਆਂ ਲਈ, ਉਹ ਵੀ ਇਹੀ ਉਹੀ ਚਾਰ ਘੰਟਿਆਂ ਦੇ ਲਈ ਆ ਜੀ।
ਉਹ ਕਿੰਨੇ ਘੰਟੇ?
ਇਹੀ ਮਿਸ਼ਨ ਹੈ ਕਿ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਕਿ ਅਸੀਂ ਉਹਨਾਂ ਦੇ ਨਾਲ ਆ, ਵੀ ਇਹ ਨਾ ਸੋਚਣ ਕਿ ਅਸੀਂ ਉਹਨਾਂ ਦੇ ਨਾਲ ਨਹੀਂ ਹੈਗੇ।
ਕੀ ਲੱਗਦਾ ਜਿਹੜਾ ਰਸਤਾ ਬੰਦ ਆ, ਰਸਤੇ ਬੰਦ ਨੂੰ ਕਿਵੇਂ ਦੇਖਦੇ ਹੋ ਜਿਹੜਾ ਬਾਰਡਰ ਤੇ ਬੰਦ ਕੀਤਾ ਗਿਆ?
ਬਾਰਡਰ ਤੇ ਜਿਹੜਾ ਰਸਤਾ ਬੰਦ ਕੀਤਾ ਜੀ, ਉਹ ਕਾਨੂੰਨ ਦੀ ਉਲੰਘਣਾ ਆ, ਕਿਉਂਕਿ ਅਸੀਂ ਆਮ ਨਾਗਰਿਕ ਆ, ਅਸੀਂ ਕੋਈ ਕਬਜ਼ਾ ਤਾਂ ਕਰਨ ਜਾ ਨਹੀਂ ਰਹੇ। ਜਿਹੜੀਆਂ ਸਾਡੀਆਂ ਮੰਗਾਂ ਜਾਇਜ਼ ਆ, ਉਹ ਰੋਡ ਬੰਦ ਕਰਨ ਦਾ ਤੇ ਇੱਕ ਬਾਰਡਰ ਬਣਾ ਰਹੇ ਆ, ਪੰਜਾਬ ਨੂੰ ਇੱਕ ਆਪਣੇ ਨਾਲੋਂ ਇੰਡੀਆ ਜਿਹੜਾ ਅਲੱਗ ਕਰ ਰਿਹਾ ਹੈ। ਕਿਉਂ ਕਰ ਰਿਹਾ ਬਈ? ਅਸੀਂ ਉਹਦਾ ਹਿੱਸਾ ਆ। ਆਜ਼ਾਦੀ ਦੇ ਵਿੱਚ ਅਠਾਨਵੇਂ ਪਰਸੈਂਟ ਕੁਰਬਾਨੀਆਂ ਜਿਹੜੀਆਂ ਪੰਜਾਬੀਆਂ ਨੇ ਦਿੱਤੀਆਂ, ਉਸ ਗੱਲ ਨੂੰ ਜਿਹੜਾ ਆ ਇਗਨੋਰ ਨਹੀਂ ਕਰਨਾ ਚਾਹੀਦਾ। ਜੇ ਆਪਾਂ ਚਾਰ ਭਰਾ ਆ, ਇੱਕ ਭਰਾ ਆਪਣਾ ਪੂਰਾ ਤਾਕਤਵਰ ਆ, ਜੇ ਕੋਈ ਗਵਾਂਢੀ ਆਪਣੇ ਤੇ ਚੜ੍ਹ ਕੇ ਆਉਂਦਾ, ਆਪਾਂ ਉਹਨੂੰ ਉਦੋਂ ਮੋਹਰੇ ਕਰ ਦਿੰਨੇ ਆ।
ਕੀ ਲੱਗਦਾ ਮਾਹੌਲ ਖਰਾਬ ਹੋ ਰਿਹਾ?
ਮਾਹੌਲ ਕੋਈ ਨਹੀਂ ਖਰਾਬ ਹੋ ਰਿਹਾ, ਸਰਕਾਰ ਆਪਣੇ ਵੱਲੋਂ ਮਾਹੌਲ ਖਰਾਬ ਕਰ ਰਹੀ ਆ। ਅਸੀਂ ਇੱਥੇ ਬੜੇ ਸ਼ਾਂਤੀ ਦੇ ਨਾਲ ਆ।
ਕਿਸੇ ਨਾਲ ਵੀ ਕੋਈ ਵੀ ਵਾਧੂ ਘਾਟੂ ਕਿਸੇ ਨੂੰ ਕਿਹਾ ਹੋਵੇ, ਉਹ ਇਹ ਵੀ ਕਹੀ ਹੋਵੇ, ਹਰੇਕ ਭਰਾ ਨੂੰ ਇਹ ਕਹੀਦਾ ਵੀ ਇੱਧਰ ਦੀ ਲੰਘ ਜਾਓ ਤੁਸੀਂ, ਇੱਧਰੋਂ ਅਸੀਂ ਸਟੇਜ ਲਾਈ ਆ, ਤੁਸੀਂ ਜਾ ਕੇ ਦੇਖ ਲਓ, ਅਸੀਂ ਬੈਰੀਕੇਡ ਲਾਏ ਆ, ਅਸੀਂ ਪੂਰੇ ਪ੍ਰਬੰਧ ਨਾਲ ਚੱਲ ਰਹੇ ਆ, ਡਿਸਪਲਿਨ ਦੇ ਵਿੱਚ ਚੱਲ ਰਹੇ ਆ, ਕਿਸੇ ਵੀ ਤਰ੍ਹਾਂ ਦੀ ਕੋਈ ਕਾਨੂੰਨ ਦੀ ਉਲੰਘਣਾ ਨਹੀਂ ਕਰ ਰਹੇ।
ਕਿੰਨੇ ਕੁ ਬੰਦੇ ਜ਼ਖਮੀ ਹੋ ਗਏ ਉੱਥੇ?
ਉੱਥੇ ਤਾਂ ਜੀ ਕਾਫੀ ਬੰਦੇ ਜ਼ਖਮੀ ਹੋ ਗਏ ਆ, ਕਿਉਂਕਿ ਹਜੇ ਕੋਈ ਸਾਡੇ ਕੋਲ ਮੋਟੇ-ਮੋਟੇ ਅੰਕੜੇ ਆ ਕਿ ਦੋ ਢਾਈ ਸੌ ਦੇ ਕਰੀਬ ਬੰਦਾ ਜ਼ਖਮੀ ਹੋ ਗਿਆ, ਕਿਉਂਕਿ ਡੇਲੀ ਪੰਜਾਹ ਸੱਠ ਬੰਦੇ ਜ਼ਖਮੀ ਹੋ ਰਹੇ ਆ। ਸਰਕਾਰ ਨੇ ਪੂਰਾ ਜ਼ੋਰ ਲਾਤਾ ਜੀ, ਮਤਲਬ ਇੱਕ ਜਿੱਦਾਂ ਦੂਜੇ ਦੇਸ਼ ਦੀ ਕੋਈ ਸੈਨਾ ਹਮਲਾ ਕਰਦੀ, ਇਸ ਹਿਸਾਬ ਨਾਲ ਵਿਹਾਰ ਕੀਤਾ ਗਿਆ ਆ, ਕੋਈ ਕਸਰ ਨਹੀਂ ਛੱਡੀ ਗਈ ਆਪਣੇ ਵੱਲੋਂ। ਠੀਕ ਹੈ।
ਸਰ, ਕੀ ਨਾਮ ਆ ਜੀ?
ਮੇਰਾ ਨਾਮ ਜਰਨੈਲ ਫਲੋਰ, ਮੈਂ ਦਿਹਾਤੀ ਮਜ਼ਦੂਰ ਸਭਾ ਦਾ ਸੂਬਾਈ ਆਗੂ ਹਾਂ ਤੇ
ਜੀ। ਅੱਜ ਲੁਧਿਆਣੇ ਟੋਲ ਪਲਾਜ਼ਾ
ਅੱਜ ਜਿਹੜਾ ਲੁਧਿਆਣੇ ਦਾ ਲਾਡੋਵਾਲ ਦਾ ਟੋਲ ਪਲਾਜ਼ਾ ਆ, ਉਹ ਬੰਦ ਕੀਤਾ ਗਿਆ ਆ। ਲਗਭਗ ਗਿਆਰਾਂ ਵਜੇ ਤੋਂ ਦੋ ਵਜੇ ਤੱਕ ਜਿਹੜਾ ਆ ਉਹ ਬੰਦ ਦਾ ਸੱਦਾ ਆ। ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜੀ ਕੱਲ ਮੀਟਿੰਗ ਕਰਕੇ ਪਾਸ ਕੀਤਾ ਗਿਆ ਸੀ ਵੀ ਸਾਰੇ ਪੰਜਾਬ ਦੇ ਟੋਲ ਪਲਾਜ਼ੇ ਜਿਹੜੇ ਉਹ ਬੰਦ ਕਰਨੇ ਆ, ਵੀ ਸੈਂਟਰ ਦੀ ਸਰਕਾਰ ਨੂੰ ਚੇਤਾਵਨੀ ਦੇਣੀ ਆ ਵੀ ਜਿਹੜੇ ਦਿੱਲੀ ਨੂੰ ਜਾਣ ਵਾਲੇ ਕਿਸਾਨ ਆ, ਮਜ਼ਦੂਰ ਆ, ਜਿਹੜੇ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਦਿੱਲੀ ਦੇ ਵਿੱਚ ਧਰਨਾ ਲਾਉਣ ਜਾ ਰਹੇ ਸੀ, ਉਹਨਾਂ ਨੂੰ ਸਰਕਾਰ ਨੇ ਲਾਠੀਆਂ ਨਾਲ, ਅਥਰੂ ਗੈਸ ਨਾਲ, ਵੱਡੇ ਵੱਡੇ ਨਾਕੇ ਲਾ ਕੇ ਜਿਹੜਾ ਬੰਦ ਕੀਤਾ ਜਾ ਰਿਹਾ। ਉਸ ਕਰਕੇ ਸੰਯੁਕਤ ਕਿਸਾਨ ਮੋਰਚੇ ਨੇ ਸੱਦਾ ਦਿੱਤਾ ਵੀ ਜਿਹੜਾ ਗਿਆਰਾਂ ਤੋਂ ਦੋ ਵਜੇ ਤੱਕ ਸਾਰੇ ਪੰਜਾਬ ਦੇ ਜਿਹੜੇ ਟੋਲ ਪਲਾਜ਼ੇ ਆ ਉਹ ਫ੍ਰੀ ਕਰਨੇ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਸਰਕਾਰ ਇਸੇ ਤਰ੍ਹਾਂ ਵਤੀਰਾ ਕਰਦੀ ਰਹੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਦੇ ਖਿਲਾਫ ਇੱਕ ਵੱਡਾ ਅੰਦੋਲਨ ਲੜਿਆ ਜਾਊਗਾ। ਉਹ ਅਗਲੀ ਮੀਟਿੰਗ ਜਿਹੜੀ ਅਠਾਰਾਂ ਨੂੰ ਆ, ਉਹ ਕਰਕੇ ਅਗਲਾ ਜਿਹੜਾ ਫੈਸਲਾ ਉਹ ਕੀਤਾ ਜਾਏ।
ਇਹ ਟੋਲ ਪਲਾਜ਼ਾ ਰੇਲ ਵੀ ਹੈ?
ਇਹ ਕੱਲ ਨੂੰ ਜਿਹੜਾ ਹੋਰ ਜਥੇਬੰਦੀਆਂ ਦਾ ਫੈਸਲਾ ਆ, ਜਿਵੇਂ ਕੱਲ ਨੂੰ ਸਾਰੇ ਭਾਰਤ ਦੇ ਵਿੱਚ ਜਿਹੜਾ ਬੰਦ ਕੀਤਾ ਜਾ ਰਿਹਾ, ਇਸ ਕਰਕੇ ਕੱਲ ਨੂੰ ਜਿਹੜਾ ਆ ਇਹ ਸੋਲਾਂ ਤਰੀਕ ਨੂੰ ਸਾਰੇ ਭਾਰਤ ਨੂੰ ਕਿਸਾਨ, ਮਜ਼ਦੂਰ, ਮਿਹਨਤੀ ਲੋਕ ਉਹ ਬੰਦ ਕਰ ਰਹੇ ਆ। ਉਹਦੇ ਵਿੱਚ ਵੀ ਬੇਨਤੀ ਕਰਦੇ ਆ ਵੀ ਵੱਧ ਤੋਂ ਵੱਧ ਸ਼ਮੂਲੀਅਤ ਕਰੋ।
ਕੱਲ ਕੀ ਕੀ ਬੰਦ ਆ ਭਾਰਤ ਤੋਂ ਇਲਾਵਾ, ਕੀ ਕੀ ਰੇਲਾਂ ਜਾਂ ਕੋਈ ਟੋਲ?
ਜਿਹੜੀਆਂ ਕੱਲ ਨੂੰ ਅੱਜ ਅੱਜ ਰੇਲਾਂ ਵੀ ਬੰਦ ਆ, ਜਿਹੜੀਆਂ ਦੂਜੀਆਂ ਜਥੇਬੰਦੀਆਂ ਸੀ, ਉਗਰਾਹਾਂ ਜਥੇਬੰਦੀ ਆ, ਉਹਨੇ ਰੇਲਾਂ ਦਾ ਵੀ ਬੰਦ ਕੀਤਾ ਆ। ਤੇ ਕੱਲ ਨੂੰ ਜਿਹੜਾ ਆ ਜਿਹੜੀ ਆਵਾਜਾਈ ਠੱਪ ਕੀਤੀ ਜਾਵੇ, ਜਿਹੜੀ ਦੁਕਾਨਾਂ ਬੰਦ ਹੋਣਗੀਆਂ, ਸਾਰਾ ਭਾਰਤ ਬੰਦ ਹੋਊਗਾ। ਜਿੱਥੇ ਮੁਲਾਜ਼ਮਾਂ ਦੀ ਹੜਤਾਲ ਹੋਊਗੀ, ਜਿੱਥੇ ਬੈਂਕਾਂ ਵਾਲੇ ਮੁਲਾਜ਼ਮਾਂ ਦੀ ਹੜਤਾਲ ਹੋਊਗੀ, ਰੇਲਵੇ ਵਾਲਿਆਂ ਦੀ ਹੋਊਗੀ, ਉੱਥੇ ਸਾਰੇ ਮਜ਼ਦੂਰਾਂ ਦੀ, ਮਿਹਨਤੀ ਲੋਕਾਂ ਦੀ, ਕਿਸਾਨਾਂ ਦੀ ਉਹ ਕੱਲ ਨੂੰ ਬੰਦ ਕੀਤਾ ਜਾਊ।
ਜਿਹੜੇ ਸ਼ੰਭੂ ਬਾਰਡਰ ਤੇ ਰਬੜ ਦੀਆਂ ਗੋਲੀਆਂ ਚਲਾਈਆਂ, ਕਾਫੀ ਬੰਦੇ ਜ਼ਖਮੀ ਹੋ ਗਏ ਆ, ਕਹਿੰਦੇ ਸੌ ਦੇ ਉੱਪਰ ਬੰਦੇ ਜ਼ਖਮੀ ਹੋ।
ਕਿੰਨੇ ਕੁ ਬੰਦੇ ਜ਼ਖਮੀ ਆ?
ਇਹ ਲਗਭਗ ਦੋ ਢਾਈ ਸੌ ਦੇ ਲਾਗੇ ਸਾਗੇ ਜਿਹੜਾ ਉਹ ਮਜ਼ਦੂਰ ਕਿਸਾਨ ਜਿਹੜਾ ਜ਼ਖਮੀ ਹੋ ਗਿਆ। ਇਹ ਸਰਕਾਰ ਦੀ ਮਾੜੀ ਕਾਰਗੁਜ਼ਾਰੀ ਕਰਕੇ ਉਹਨੇ ਇਹ ਨਹੀਂ ਸਮਝਿਆ ਵੀ ਸਾਡੇ ਪੰਜਾਬ ਦੇ, ਸਾਡੇ ਭਾਰਤ ਦੇ ਲੋਕ ਸਾਡੇ ਕੋਲ ਮੰਗਾਂ ਮੰਨਣ ਆ ਰਹੇ, ਉਹ ਲਾਠੀਆਂ ਤੇ ਗੋਲੀਆਂ ਨਾਲ ਉਹਨਾਂ ਦਾ ਸਵਾਗਤ ਕਰ ਰਹੀ ਆ। ਇਸ ਕਰਕੇ ਇਹ ਸਰਕਾਰ ਦੇ ਖਿਲਾਫ ਜਿਹੜੀ ਵੱਡਾ ਲਾਵਾ ਇਕੱਠਾ ਹੋ ਰਿਹਾ ਹੈ।
ਜਿਹੜੇ ਪੰਜਾਬ ਪੁਲਿਸ ਦੇ
ਕੋਈ ਮੈਂਬ- ਕੋਈ ਮੈਂਬਰਾਂ ਦੀ ਕੋਈ ਮੈਂਬਰਾਂ ਦੀ ਤੁਹਾਡੀ ਮੀਟਿੰਗ ਵੀ ਹੋਈ ਕੇਂਦਰ ਸਰਕਾਰ ਦੇ ਨਾਲ?
ਕੇਂਦਰ ਸਰਕਾਰ ਦੇ ਨਾਲ ਬਕਾਇਦਾ ਜਿਹੜੀਆਂ ਜਥੇਬੰਦੀਆਂ ਜਾ ਰਹੀਆਂ ਦਿੱਲੀ ਨੂੰ, ਉਹਨਾਂ ਦੀ ਲਗਭਗ ਮੀਟਿੰਗਾਂ ਹੋ ਰਹੀਆਂ ਆ, ਕੋਈ ਸਿੱਟਾ ਨਹੀਂ ਨਿਕਲ ਰਿਹਾ। ਇਸ ਕਰਕੇ ਉਹ ਦਿੱਲੀ ਨੂੰ ਜਾਣ ਦੀ ਜਿੱਦ ਤੇ ਅੜੇ ਹੋਏ ਆ। ਇਸ ਕਰਕੇ ਜਿਹੜੇ ਆ ਦੂਜੀਆਂ ਸੰਯੁਕਤ ਮੋਰਚਾ ਆ, ਉਹਨਾਂ ਦੀ ਪਿੱਠ ਤੇ ਖੜਾ ਆ ਵੀ ਜੇ ਇਸੇ ਤਰ੍ਹਾਂ ਸੈਂਟਰ ਸਰਕਾਰ ਧੱਕਾ ਕਰਦੀ ਰਹੀ ਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਐਕਸ਼ਨ ਕਰਾਂਗੇ।
ਪੰਜਾਬ ਪੁਲਿਸ ਉੱਥੇ ਖੜੀ ਹੈ, ਲੇਕਿਨ ਜੇ ਕਹਿ ਰਹੇ ਕਿ ਉਹਨਾਂ ਦੇ ਜਿਹੜੇ ਬਾਰਡਰ ਤੇ ਇੱਧਰਲੇ ਪਾਸੇ ਡਰੋਨ ਆ ਰਹੇ, ਉਹ ਰੋਕਣੇ ਚਾਹੀਦੇ, ਲੇਕਿਨ ਉਹ ਉਹਨਾਂ ਨੂੰ ਕੋਈ ਜਵਾਬ ਹੀ ਨਹੀਂ ਨਿ- ਮਿਲਿਆ ਗਿਆ ਜੇ ਉੱਤੇ ਪੱਤਰਕਾਰਾਂ ਨੇ।
ਅਸਲ ਦੇ ਵਿੱਚ ਸਰਕਾਰਾਂ ਜਿਹੜੀਆਂ ਆ, ਉਹ ਉਹਨਾਂ ਦੇ ਵਿੱਚ ਕੋਈ ਫਰਕ ਨਹੀਂਗਾ, ਚਾਹੇ ਕੇਂਦਰ ਦੀ ਸਰਕਾਰ ਹੋਵੇ, ਚਾਹੇ ਸੈਂਟਰ ਦੀ ਸਰਕਾਰ ਹੋਵੇ, ਚਾਹੇ ਸਾਡੇ ਪੰਜਾਬ ਦੀ ਸਰਕਾਰ ਹੋਵੇ, ਚਾਹੇ ਕੱਟੜ ਦੀ ਸਰਕਾਰ ਹੋਵੇ, ਸਰਕਾਰਾਂ ਇੱਕੋ ਜਿਹਾ ਵਰਤਾਅ ਜਿਹੜਾ ਕਿਸਾਨਾਂ ਤੇ ਮਜ਼ਦੂਰਾਂ ਤੇ ਕਰ ਰਹੀਆਂ, ਉਹਨਾਂ ਦੇ ਵਿੱਚ ਕੋਈ ਅੰਤਰ ਨਹੀਂਗਾ।
ਇਹ ਕੀ ਰਲੀ ਹੋਈ ਸਰਕਾਰ ਲੱਗ ਰਹੀ ਹੈ ਇਸ ਵਿੱਚ ਪੰਜਾਬ ਸਰਕਾਰ?
ਦੇਖੋ, ਜਿਹੜੀ ਪੰਜਾਬ ਸਰਕਾਰ ਆ, ਉਹ ਪਹਿਲੇ ਹੀ ਜਿਹੜੇ ਸੈਂਟਰ ਸਰਕਾਰ ਦੀਆਂ ਨੀਤੀਆਂ ਆ ਉਹਨੂੰ ਜੰਗੀ ਪੱਧਰ ਤੇ ਲਾਗੂ ਕਰ ਰਹੀ ਆ ਤੇ ਨਾਲ ਨਾਲ ਜੋ ਵੀ ਸੈਂਟਰ ਦਾ ਰੂਲ ਆ ਰਿਹਾ ਆ ਉਹਨਾਂ ਨੂੰ ਫੋਲੋ ਕਰ ਰਹੀ ਆ। ਸੈਂਟਰ ਤੇ ਸਰਕਾਰ ਤੋਂ ਘੱਟ ਨਹੀਂ। ਜਿਹੜੀ ਮੋਦੀ ਸਰਕਾਰ ਆ, ਉਹਦੇ ਨਾਲੋਂ ਜਿਹੜਾ ਸਾਡੇ ਪੰਜਾਬ ਦਾ ਆ ਮੁੱਖ ਮੰਤਰੀ ਭਗਵੰਤ ਮਾਨ ਜੀ, ਉਹ ਦੂਜੀ ਦੂਜਾ ਮੋਦੀ ਆ। ਇਸ ਕਰਕੇ ਅਸੀਂ ਉਹ ਤੋਂ ਵੀ ਆਸ ਇਹੀ ਰੱਖਦੇ ਆ, ਜਿੱਦਾਂ ਸੈਂਟਰ ਸਰਕਾਰ ਨੇ ਕਿਸਾਨਾਂ ਨਾਲ ਧੱਕਾ ਕਰ ਰਹੀ, ਉਸੇ ਤਰ੍ਹਾਂ ਇਹ ਪੰਜਾਬ ਦੀ ਸਰਕਾਰ ਵੀ ਧੱਕਾ ਕਰੇ।
ਕਿਸਾਨ ਹੁਣ ਦੁਬਾਰਾ ਜਿਸ ਤਰ੍ਹਾਂ ਪਹਿਲਾਂ ਵਾਪਸ ਆ ਗਏ ਸੀਗੇ ਮਿੱਠੀ ਟੋਪ ਗੋਲੀ ਲੈ ਕੇ, ਤੇ ਦੁਬਾਰਾ ਇਸ ਤਰ੍ਹਾਂ ਤਾਂ ਨਹੀਂ ਲੈ ਕੇ ਆਣਗੇ ਹੁਣ ਮਿੱਠੀ?
ਬਿਲਕੁਲ ਜੀ ਬਿਲਕੁਲ। ਅਸਲ 'ਚ ਮਿੱਠੀ ਗੋਲੀ ਨਹੀਂ ਲੈ ਕੇ ਆਏ। ਅਸਲ ਦੇ ਵਿੱਚ ਸਰਕਾਰ ਨੇ ਲਿਖਤੀ ਤੌਰ ਤੇ ਉਹ ਵਾਅਦੇ ਕੀਤੇ ਸੀ, ਸਮਝੌਤਾ ਕੀਤਾ ਸੀ ਵੀ ਤੁਹਾਡੀਆਂ ਜਿਹੜੀਆਂ ਮੰਗਾਂ ਸਾਰੀਆਂ ਮੰਨ ਲਈਆਂ ਜਾਣਗੀਆਂ, ਪਰ ਸਰਕਾਰ ਬੇਈਮਾਨ ਨਿਕਲੀ, ਜਿੱਥੇ ਉਹਨੇ ਮਜ਼ਦੂਰਾਂ ਕਿਸਾਨਾਂ ਸੰਯੁਕਤ ਮੋਰਚੇ ਨਾਲ ਵਾਅਦਾ ਕਰਕੇ ਮੁੱਕਰ ਗਈ। ਉਸ ਕਰਕੇ ਅੱਜ ਦੁਬਾਰਾ ਫੇਰ ਦਿੱਲੀ ਨੂੰ ਜਾਣ ਦਾ ਪ੍ਰੋਗਰਾਮ ਬਣਿਆ, ਨਹੀਂ ਤਾਂ ਪ੍ਰੋਗਰਾਮ ਨਾ ਸੀ। ਇਸ ਕਰਕੇ ਜੇ ਮੰਗਾਂ ਮੰਨ ਲੈਂਦੀ, ਲਖੀਮਪੁਰ ਖੀਰੀ ਵਿੱਚ ਜਿਹੜੇ ਸ਼ਹੀਦ ਹੋਏ ਆ ਕਿਸਾਨ, ਉਹਨਾਂ ਨੂੰ ਜਿਹੜੇ ਦੋਸ਼ੀ ਸੀਗੇ ਉਹਨਾਂ ਨੂੰ ਸਜ਼ਾਵਾਂ ਦੇ ਦਿੰਦੇ, ਜਿਹਨਾਂ ਦੇ ਕੇਸ ਪਾਏ ਹੋਏ ਵਾਪਸ ਲੈ ਲੈਂਦੇ। ਉਹ ਅਸਲ 'ਚ ਇੱਕ ਉਹਨੇ ਸਿਰਫ ਤੇ ਸਿਰਫ ਉਹ ਜਿਹੜੇ ਐਲਾਨ ਸੀਗੇ ਉਹ ਪੂਰੇ ਨਹੀਂ ਕੀਤੇ, ਇਸ ਕਰਕੇ ਕਰ ਰਹੇ।
ਤਿੰਨ ਘੰਟੇ ਲਈ ਟੋਲ ਬੰਦ ਆ
ਹਾਂਜੀ, ਤਿੰਨ ਘੰਟੇ ਵਾਲੇ ਬੰਦ,
ਤੇ ਫ੍ਰੀ ਕੀਤਾ ਗਿਆ ਜੀ?
ਗਿਆਰਾਂ ਤੋਂ ਦੋ ਜੀ, free, toll free ਜੀ।
Free free toll free.